ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਲੋਕ ਦੁਨੀਆ ਦੇ ਵਿੱਚ ਅਜਿਹੇ ਹਨ ਜਿਨ੍ਹਾਂ ਨੇ ਔਰਤ ਨੂੰ ਨਰਕ ਦਾ ਦਵਾਰ ਕਿਹਾ ਹੈ। ਅਸਲ ਵਿੱਚ ਔਰਤ ਨਰਕ ਦਾ ਦਵਾਰ ਨਹੀਂ ਹੈ। ਔਰਤ ਨੂੰ ਗਲਤ ਨਜ਼ਰ ਨਾਲ ਵੇਖਣਾ, ਔਰਤ ਬਾਰੇ ਗਲਤ ਸੋਚਣਾ, ਇਸ ਨੂੰ ਨਰਕ ਦਾ ਦਵਾਰ ਕਿਹਾ ਗਿਆ ਹੈ। ਕਿਉਂਕਿ ਸਾਡੀ ਮਾਂ, ਸਾਡੀ ਭੈਣ ਵੀ ਇੱਕ ਔਰਤ ਹੀ ਹੈ ਤੇ ਸਾਨੂੰ ਜਨਮ ਦੇਣ ਵਾਲੀ ਵੀ ਇੱਕ ਔਰਤ ਹੈ। ਕਿਉਂਕਿ ਅਸੀਂ ਧਰਤੀ ਵਿੱਚੋਂ ਨਹੀਂ ਉੱਗੇ, ਨਾ ਹੀ ਅਸੀਂ ਆਸਮਾਨ ਵਿੱਚੋਂ ਡਿੱਗੇ ਹਾਂ। ਸਾਨੂੰ ਜਨਮ ਦੇਣ ਵਾਲੀ ਇੱਕ ਔਰਤ ਹੈ। ਇਸ ਲਈ ਔਰਤ ਦੀ ਹਮੇਸ਼ਾ ਪੂਜਾ ਕਰੋ, ਔਰਤ ਦਾ ਹਮੇਸ਼ਾ ਸਤਿਕਾਰ ਕਰੋ। ਗੁਰਬਾਣੀ ਦੇ ਵਿੱਚ ਗੁਰੂਆਂ ਨੇ ਅਤੇ ਭਗਤਾਂ ਨੇ ਨਾਰੀ ਦੀ, ਮਤਲਬ ਕਿ ਔਰਤ ਦੀ ਬੜੀ ਤਾਰੀਫ ਕੀਤੀ ਹੈ, ਕਿਉਂਕਿ ਸੂਰਮਿਆਂ ਨੂੰ ਜਨਮ ਦੇਣ ਵਾਲੀ, ਪੀਰਾਂ ਨੂੰ ਜਨਮ ਦੇਣ ਵਾਲੀ, ਗੁਰੂਆਂ ਨੂੰ ਜਨਮ ਦੇਣ ਵਾਲੀ ਵੀ ਇੱਕ ਔਰਤ ਹੀ ਹੈ। ਇਸ ਕਰਕੇ ਔਰਤ ਦਾ ਹਮੇਸ਼ਾ ਸਤਿਕਾਰ ਕਰੋ, ਔਰਤ ਨੂੰ ਹਮੇਸ਼ਾ ਮਾਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।